Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਲੈ ਕੇ। ਅੱਜ ਅਮਰੀਕਾ ਦੀਆਂ ਚੋਣਾਂ ਬਾਰੇ ਗੱਲਬਾਤ ਕਰਨੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਚੋਣਾਂ ਹੋ ਰਹੀਆਂ। ਦੂਜਾ, ਅਮਰੀਕਾ ਦੇ ਵਿੱਚ ਜਿਹੜੀਆਂ ਗਰੋਸਰੀ ਦੀਆਂ ਕੀਮਤਾਂ ਵਧੀਆਂ। ਤੀਜਾ, ਮੈਗਾ ਮੂਵਮੈਂਟ ਬਾਰੇ ਕੁਝ ਅੰਦਰਲੀਆਂ ਗੱਲਾਂ ਸਾਹਮਣੇ ਆਈਆਂ। ਇੱਕ ਪੋਕੇਮਨ ਕਾਰਡ ਦੀਆਂ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਸ਼ਟਡਾਊਨ ਦੌਰਾਨ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਨੇ, ਉਹਨਾਂ ਦਾ ਸੰਕਟ ਜਾਰੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਅੱਜ ਸ਼ਾਮ ਨੂੰ ਜਿਹੜੀ ਇਲੈਕਸ਼ਨ ਆ ਅਮਰੀਕਾ ਦੇ ਵਿੱਚ, ਕਈ ਮਹੱਤਵਪੂਰਨ ਇਲੈਕਸ਼ਨ ਅੱਜ ਯਾਨੀ ਕਿ 4 ਨਵੰਬਰ ਨੂੰ ਪੂਰੀਆਂ ਹੋਣੀਆਂ ਆ। ਕਈ ਮਹੱਤਵਪੂਰਨ ਇਲੈਕਸ਼ਨ ਅਮਰੀਕਾ ਦੇ ਵਿੱਚ ਹੋ ਰਹੀਆਂ, ਨਿਊਯਾਰਕ ਦੇ ਵਿੱਚ, ਨਿਊ ਜਰਸੀ ਦੇ ਵਿੱਚ, ਵਰਜੀਨੀਆ ਦੇ ਵਿੱਚ ਤੇ ਕੈਲੀਫੋਰਨੀਆ ਦੇ ਵਿੱਚ। ਇਹਨਾਂ ਦੇ ਵਿੱਚ ਮੇਅਰ ਦੀਆਂ ਇਲੈਕਸ਼ਨ ਵੀ ਆ, ਗਵਰਨਰ ਦੀਆਂ ਇਲੈਕਸ਼ਨ ਵੀ ਆ ਤੇ ਰੀਡਿਸਟ੍ਰਿਕਟ ਸੰਬੰਧੀ ਇਲੈਕਸ਼ਨ ਵੀ ਜਿਹੜੀਆਂ ਹੋ ਰਹੀਆਂ। ਸੋ ਰਿਜ਼ਲਟ ਜਿਹੜੇ ਆ, ਇਹ ਬਹੁਤ ਕੁਝ ਦੱਸਣਗੇ ਕਿ ਲੋਕਾਂ ਦਾ ਕੀ ਰੁਝਾਨ ਹੈਗਾ ਤੇ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਉਹ ਕਿਸ ਤਰੀਕੇ ਨਾਲ ਦੇਖਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆ ਨਿਊਯਾਰਕ ਦੀ। ਨਿਊਯਾਰਕ ਦੇ ਮੇਅਰ ਦੀ ਇਲੈਕਸ਼ਨ ਅੱਜ। ਨਿਊਯਾਰਕ ਦੇ ਮੇਅਰ ਦੀ ਇਲੈਕਸ਼ਨ, ਜ਼ੋਹਰਾਨ ਮਮਦਾਨੀ ਇੱਕ ਬਹੁਤ ਵੱਡਾ ਤੇ ਬਹੁਤ ਕੰਟਰੋਵਰਸ਼ੀਅਲ ਨਾਂ, ਜਿਹੜਾ ਕਿ ਡੈਮੋਕ੍ਰੈਟ ਆ, ਸਾਹਮਣੇ ਆਇਆ। ਐਂਡਰਿਊ ਕੁਮੋ ਇੰਡੀਪੈਂਡੈਂਟ ਖੜੇ ਆ ਤੇ ਕਿਉਟ ਸਿਲਵੀਆ ਜਿਹੜੇ ਨੇ, ਉਹ ਰਿਪਬਲਿਕਨ ਉਮੀਦਵਾਰ ਨੇ। ਸੋ ਅੱਜ ਮਮਦਾਨੀ 34 ਸਾਲਾਂ ਦੇ ਆ, ਹਜੇ ਉਮਰ ਬਹੁਤ ਥੋੜੀ ਆ ਤੇ ਲੀਡ ਇਹਨਾਂ ਦੀ ਬਹੁਤ ਜ਼ਿਆਦਾ। ਲਗਭਗ ਤੈਅ ਆ ਕਿ ਮਮਦਾਨੀ ਨੇ ਨਿਊਯਾਰਕ ਦਾ ਮੇਅਰ ਬਣ ਜਾਣਾ। ਜਿਹੜੇ ਪੁਰਾਣੇ ਇਹ ਜਿਹੜੇ ਡੈਮੋਕ੍ਰੈਟਿਕ ਸੋਸ਼ਲਿਸਟ ਕਹਿੰਦੇ ਆ, ਖਾਸ ਤੌਰ ਦੇ ਉੱਤੇ ਜਿਹੜਾ ਯੂਥ ਆ, ਉਹ ਜ਼ੋਹਰਾਨ ਮਮਦਾਨੀ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ। ਕੁਝ ਲੋਕ ਇਹਦੀ ਆਲੋਚਨਾ ਵੀ ਕਰਦੇ ਆ, ਕ੍ਰਿਟਿਸਾਈਜ਼ ਕਰ ਰਹੇ ਵੀ ਇਹਨੂੰ ਬੰਦੇ ਨੂੰ 34 ਸਾਲ ਇਹਦੀ ਉਮਰ ਆ, ਤਜਰਬਾ ਇਹਦਾ ਕੋਈ ਨਹੀਂ ਤੇ ਦੂਜਾ ਇਹ ਸੋਸ਼ਲਿਸਟ ਆ ਤੇ ਇਹਦਾ ਕੁਛ ਨਾ ਕੁਛ ਜਿਹੜਾ ਕੀਤਾ ਜਾਣਾ ਚਾਹੀਦਾ ਜਾਂ ਇਹ ਠੀਕ ਨਹੀਂ ਆ ਨਿਊਯਾਰਕ ਦੇ ਲਈ। ਇਸ ਕਰਕੇ ਲੋਕ ਕਹਿੰਦੇ ਆ। ਰਾਸ਼ਟਰਪਤੀ ਜਿਹੜੇ ਆਪਣੇ ਡੋਨਲਡ ਟਰੰਪ ਨੇ, ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਜਿਹੜਾ ਐਂਡਰਿਊ ਕੁਮੋ ਆ, ਉਹਨੂੰ ਵੋਟ ਪਾਓ ਤੇ ਵੀ ਉਹਦੀ ਰੈਕਰਡ ਸਕਸੈਸ ਹੋਣੀ ਚਾਹੀਦੀ ਆ। ਇਸ ਮਾਮਲੇ ਦੇ ਉੱਤੇ ਵੀ ਕੰਟਰੋਵਰਸੀ ਆ ਕਿ ਕੁਮੋ ਨੇ ਕਿਹਾ ਕਿ ਮੈਂ ਜਿਹੜਾ ਆ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਥੋੜੇ ਜਿਹੇ ਵਿਚਾਰ ਉਹਨਾਂ ਦੇ ਡੋਨਲਡ ਟਰੰਪ ਨਾਲੋਂ ਵੀ ਵੱਖਰੇ ਆ। ਸੋ ਅੱਜ 9 ਵਜੇ ਈਸਟਰਨ ਟਾਈਮ ਜਿਹੜੀ ਇਲੈਕਸ਼ਨ ਆ, ਉਹ ਪੋਲ ਜਿਹੜੀ ਆ, ਉਹ ਕਲੋਜ਼ ਹੋਣੀ ਆ। ਦੇਖੋ ਇੱਥੇ ਕੀ ਬਣਦਾ। ਜਿਹੜਾ ਮਮਦਾਨੀ ਆ, ਇਹਦੇ ਬਾਰੇ ਚਰਚਾ ਇਸ ਕਰਕੇ ਬਹੁਤ ਜ਼ਿਆਦਾ ਚੱਲੀ ਹੈ, ਕਹਿੰਦਾ ਸਿਟੀ ਓਨਡ ਗਰੋਸਰੀ ਸਟੋਰ ਚਾਹੀਦੇ ਆ, ਸ਼ਹਿਰਾਂ ਦੇ ਆਪਣੇ ਗਰੋਸਰੀ ਸਟੋਰ ਹੋਣ ਜਾਂ ਬੱਸਾਂ ਦੇ ਵਿੱਚ ਕਿਰਾਇਆ ਫ੍ਰੀ ਹੋਣਾ ਚਾਹੀਦਾ। ਅਮਰੀਕਾ ਦੇ ਵਿੱਚ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂ ਇਹੋ ਜਿਹੀਆਂ ਕਈ ਪਰਸਨੈਲਿਟੀਜ਼ ਦੇ ਨਾਲ ਇਹਦੀਆਂ ਫੋਟੋ ਸਾਹਮਣੇ ਆਈਆਂ ਕਿ ਰਾਸ਼ਟਰਪਤੀ ਟਰੰਪ ਦੇ ਇਹ ਨਿਸ਼ਾਨੇ ਦੇ ਉੱਤੇ ਆਏ ਆ ਤੇ ਕਾਫੀ ਜ਼ਿਆਦਾ ਇਹਨਾਂ ਦੀ ਆਲੋਚਨਾ ਇਸ ਮਾਮਲੇ ਦੇ ਵਿੱਚ ਹੋਈ ਆ। ਸੋ ਇਹ ਇੱਕ ਮਤਲਬ ਜ਼ੋਹਰਾਨ ਮਮਦਾਨੀ 34 ਸਾਲਾਂ ਦਾ ਸਿਰਫ ਨਿਊਯਾਰਕ ਦਾ ਮੇਅਰ ਆ ਤੇ ਉਹਨਾਂ ਨੂੰ ਡੈਮੋਕ੍ਰੈਟਿਕ ਲੀਡਰ ਵਜੋਂ ਦੇਖਿਆ ਜਾ ਰਿਹਾ ਵੀ ਜਿੱਥੇ ਕਮਲਾ ਹੈਰਿਸ ਤੇ ਜੋ ਬਾਈਡਨ ਵਰਗੇ ਵੱਡੇ ਵੱਡੇ ਨਾਂ ਜਿਹੜੇ ਪਾਸੇ ਛੱਡ ਕੇ ਇਹਦੇ ਪਾਸੇ ਨੂੰ ਲੋਕ ਹੋ ਰਹੇ ਆ। ਦੂਜੀ ਇਲੈਕਸ਼ਨ ਅੱਜ ਨਿਊ ਜਰਸੀ ਦੇ ਗਵਰਨਰ ਦੀ ਆ। ਨਿਊ ਜਰਸੀ ਦੇ ਗਵਰਨਰ ਦੀ ਇਲੈਕਸ਼ਨ ਜਿਹੜੀ, ਇਹ ਵੀ ਮਹੱਤਵਪੂਰਨ ਹੈ। ਟਰੰਪ ਦੀਆਂ ਪਾਲਿਸੀ ਦੇ ਉੱਤੇ ਮੋਹਰ ਹੋਊਗੀ ਵੀ ਕੀ ਲੋਕ ਇਧਰਲੇ ਪਾਸੇ ਜਾਂਦੇ ਆ ਜਾਂ ਉਧਰਲੇ ਪਾਸੇ ਜਾਂਦੇ ਆ। ਡੈਮੋਕ੍ਰੈਟ ਮਾਈਕ ਸ਼ੈਰਲ ਆ ਤੇ ਦੂਜੇ ਪਾਸੇ ਰਿਪਬਲਿਕਨ ਜੈਕ ਸਿਐਟਰਿਲ ਆ। ਇਹਨਾਂ ਦੋਵਾਂ ਦੇ ਵਿੱਚ ਮੁਕਾਬਲਾ ਆ। ਜਿਹੜੇ ਆਪਣੇ ਇਲੈਕਟਰਲ ਨੇ, ਇਹ support ਕਰਦੇ ਆ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀ ਦੀ, ਇਮੀਗ੍ਰੇਸ਼ਨ ਦੀ, ਟੈਕਸ ਦੀ ਤੇ ਕੰਜ਼ਰਵੇਟਿਵ ਨੂੰ ਖਾਸ ਤੌਰ ਦੇ ਉੱਤੇ ਇਹ ਅਪੀਲ ਕਰਦੇ ਆ। ਸ਼ੈਰਲ ਦੀ ਹੈਲਪ ਜਿਹੜੀ ਬਹੁਤ ਵੱਡੀ, ਜਿਵੇਂ ਡੈਮੋਕ੍ਰੈਟ ਬਹੁਤ ਵੱਡੇ ਨਾਂ ਨੇ ਬਰਾਕ ਓਬਾਮਾ ਵਰਗੇ, ਉਹ ਇਹਦੀ support ਦੇ ਉੱਤੇ ਨੇ। ਪੋਲ ਸਾਫ਼ ਤੌਰ ਦੇ ਉੱਤੇ ਦੱਸਦੇ ਆ ਕਿ ਸ਼ੈਰਲ ਥੋੜਾ ਜਿਹਾ ਉਹਦਾ ਹੱਥ ਉੱਤੇ ਆ, ਪਰ ਰੇਸ ਬਹੁਤ ਕਲੋਜ਼ ਆ ਤੇ ਨਿਊ ਜਰਸੀ ਦੀ ਪੋਲ ਜਿਹੜੀ 8 ਵਜੇ ਇਹ ਕਹਿ ਲਓ ਕਿ ਕਲੋਜ਼ ਹੋਣੀ ਹੈ ਪੈਸੀਫਿਕ ਟਾਈਮ, ਈਸਟਰਨ ਟਾਈਮ ਮਾਫੀ ਚਾਹੁੰਦੇ ਹਾਂ, 8 ਵਜੇ ਈਸਟਰਨ ਟਾਈਮ ਜਿਹੜਾ ਆ ਇਹ ਨਿਊ ਜਰਸੀ ਦੀ ਪੋਲ ਕਲੋਜ਼ ਹੋ ਜਾਣੀ। ਅੱਗੇ ਆ ਜਾਂਦੀ ਫਿਰ ਅੱਜ ਵਰਜੀਨੀਆ ਦੇ ਵਿੱਚ ਵੀ ਵੋਟਾਂ ਪੈ ਰਹੀਆਂ, ਉੱਥੇ ਵੀ ਗਵਰਨਰ ਦੀ ਦੌੜ ਆ। ਵਰਜੀਨੀਆ ਦੇ ਵਿੱਚ ਦੋ ਹੈਗੇ ਨੇ ਉੱਥੇ, ਰਿਪਬਲਿਕਨ ਵਿਨਸਮ ਈਲ ਸੀਅਰ ਤੇ ਡੈਮੋਕ੍ਰੈਟ ਐਬੀਗਲ ਸਪੈਨਬਰਗਰ। ਸੋ ਹੁਣ ਇੱਥੇ ਕੋਈ ਵੀ ਜਿੱਤਦਾ, ਕਿਉਂਕਿ ਦੋਵੇਂ ਫੀਮੇਲ ਨੇ, ਪਹਿਲੀ ਵਰਜੀਨੀਆ ਦੀ ਫੀਮੇਲ ਗਵਰਨਰ ਹੋਊਗੀ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਸੋ ਫਸਟ ਫੀਮੇਲ ਗਵਰਨਰ ਅੱਜ ਵਰਜੀਨੀਆ ਨੂੰ ਮਿਲਣੀ ਹੈ, ਕਿਉਂਕਿ ਦੋਵੇਂ ਪਾਸੇ ਜਿਹੜੇ ਨੇ ਉਹ ਫੀਮੇਲ ਹੀ ਚੋਣ ਲੜ ਰਹੀ ਹੈ। ਸਪੈਨਬਰਗਰ ਇਸ ਵੇਲੇ ਉਹਦੀ ਸਟਰੋਂਗ ਲੀਡ ਆ ਪੋਲਸ ਦੇ ਵਿੱਚ, ਕਹਿ ਲਓ ਕਿ ਡਬਲ ਡਿਜਿਟ ਦੀ ਲੀਡ ਦੱਸੀ ਜਾ ਰਹੀ ਆ। ਸੋ ਕਿਸੇ ਨਾ ਕਿਸੇ ਤਰ੍ਹਾਂ ਲੱਗਦਾ ਆ ਕਿ ਜਿਹੜਾ ਇਸ ਪਾਸੇ ਡੈਮੋਕ੍ਰੇਟਾਂ ਦਾ ਹੱਥ ਇਸ ਵਰਜੀਨੀਆ ਵਾਲੀ ਇਲੈਕਸ਼ਨ ਦੇ ਵਿੱਚ ਉੱਤੇ ਆ। 7 ਵਜੇ ਪੋਲ ਕਲੋਜ਼ ਹੋਣੇ ਆ ਈਸਟਰਨ ਟਾਈਮ ਤੇ ਰਾਸ਼ਟਰਪਤੀ ਟਰੰਪ ਨੇ ਵੀ ਜ਼ੋਰ ਲਾਇਆ ਇੱਥੇ ਕਿ ਰਿਪਬਲਿਕਨ ਉਮੀਦਵਾਰ ਜਿੱਤ ਸਕੇ। ਹੁਣ ਆ ਜਾਓ ਇੱਥੇ ਕੈਲੀਫੋਰਨੀਆ ਦੀ ਇਲੈਕਸ਼ਨ ਆ ਜਿਹੜੀ ਪ੍ਰੋਪੋਜੀਸ਼ਨ 50 ਦੇ ਉੱਤੇ ਆ, ਇਹ ਬਹੁਤ ਮਹੱਤਵਪੂਰਨ ਆ। ਕੈਲੀਫੋਰਨੀਆ ਦੇ ਵਿੱਚ ਅੱਜ VOTING proposition 50 ਦੇ ਉੱਤੇ ਹੋ ਰਹੀ ਆ। ਪ੍ਰੋਪੋਜੀਸ਼ਨ 50 ਇਹ ਆ ਕਿ ਨਵਾਂ ਕੰਗਰੈਸ਼ਨਲ ਮੈਪ ਡਿਸਾਈਡ ਕਰਨਾ, ਉਹਦੇ ਲਈ ਗਵਰਨਰ ਗੈਵਨ ਨਿਊਸਮ ਨੂੰ ਪਾਵਰ ਦੇਣੀ ਆ ਜਾਂ ਨਹੀਂ ਦੇਣੀ, ਇਹ ਅੱਜ ਕੈਲੀਫੋਰਨੀਆ ਦੇ ਵੋਟਰਾਂ ਨੇ ਡਿਸਾਈਡ ਕਰਨਾ ਆ। ਇਹ ਇੱਕ ਨਵਾਂ ਰੌਲਾ ਅਮਰੀਕਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪਿਆ। ਆਮ ਤੌਰ ਦੇ ਉੱਤੇ 10 ਸਾਲਾਂ ਬਾਅਦ ਜਿਹੜੀ ਜਨਸੰਖਿਆ ਗਿਣੀ ਜਾਂਦੀ ਆ, ਸੈਂਸਸ ਹੁੰਦੀ ਆ, ਮਰਦਮਸ਼ੁਮਾਰੀ ਹੁੰਦੀ ਆ, ਉਹਦੇ ਤੋਂ ਬਾਅਦ ਫਿਰ ਦੇਖ ਲੈਂਦੇ ਆ ਵੀ ਇੰਨੇ ਲੋਕ ਰਹਿੰਦੇ ਆ, ਇਸ ਹਿਸਾਬ ਦੇ ਨਾਲ ਹਲਕੇ ਦੀ ਵੰਡ ਕਰ ਲਓ, ਇੰਨੇ ਜਿਹੜੇ ਕਿਸੇ ਸਟੇਟ ਦੇ ਵਿੱਚ ਜਿਹੜੀਆਂ ਕੰਗਰੈਸ਼ਨਲ ਜਾਂ ਕਾਂਗਰਸ ਦੀਆਂ ਜਿਹੜੀਆਂ ਸੀਟਸ ਨੇ ਉਹ ਇੰਨੀਆਂ ਹੋਣੀਆਂ ਚਾਹੀਦੀਆਂ। ਜਿਹੜੀਆਂ ਰਿਪਬਲਿਕਨ ਸਟੇਟ ਸੀ ਉਹਨਾਂ ਦੇ ਵਿੱਚ ਇਹਨਾਂ ਨੇ ਬਿਨਾਂ ਉਹਨਾਂ 10 ਸਾਲਾਂ ਦੀ ਜਨਸੰਖਿਆ ਸੈਂਸਸ ਮਰਦਮਸ਼ੁਮਾਰੀ ਤੋਂ ਪਹਿਲਾਂ ਹੀ ਉਹਨਾਂ ਦੀ ਰੀਡਿਸਟ੍ਰਿਕਟਿੰਗ ਕਰਨੀ ਸ਼ੁਰੂ ਕਰ ਦਿੱਤੀ ਕਿ ਉਹਨੂੰ ਮੈਪ ਨੂੰ ਰੀਸ਼ੇਪ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਨਾਲ ਹੋਇਆ ਕੀ ਕਿ ਉਹਨਾਂ ਨੇ ਆਪਣੀਆਂ ਕੁਝ ਸੀਟਾਂ ਵਧਾ ਲਈਆਂ। ਇਹਦਾ ਮਤਲਬ ਹੈ ਕਿ ਕਾਂਗਰਸ ਦੇ ਵਿੱਚ ਉਹਨਾਂ ਦੀਆਂ ਸੀਟਾਂ ਜ਼ਿਆਦਾ ਹੋ ਜਾਣਗੀਆਂ। ਹੁਣ ਇਧਰਲੇ ਪਾਸੇ ਜਿਹੜੇ ਡੈਮੋਕ੍ਰੈਟ ਸਟੇਟਸ ਨੇ, ਜਿਵੇਂ ਕੈਲੀਫੋਰਨੀਆ ਹੈ, ਕੈਲੀਫੋਰਨੀਆ ਦੇ ਵਿੱਚ ਗਵਰਨਰ ਕੋਲ ਇਹ ਅਧਿਕਾਰ ਨਹੀਂ ਹੈ। ਇੱਥੇ ਪਹਿਲਾਂ ਵੋਟਾਂ ਪਈਆਂ ਸੀ ਤੇ ਇਹਨਾਂ ਨੇ ਇੱਕ ਇੰਡੀਪੈਂਡੈਂਟ ਕਮਿਸ਼ਨ ਨੂੰ ਇਹ ਹੱਕ ਦੇ ਦਿੱਤਾ ਸੀ ਕਿ ਉਹ ਕਮਿਸ਼ਨ ਜੇ ਚਾਹੇ ਤਾਂ ਇਹ ਹੱਦਬੰਦੀ ਹਲਕਿਆਂ ਦੀ ਬਦਲ ਸਕਦੇ ਆ, ਅਦਰਵਾਈਜ਼ ਗਵਰਨਰ ਹੀ ਬਦਲ ਸਕਦਾ। ਹੁਣ ਗਵਰਨਰ ਕਹਿੰਦਾ ਵੀ ਕਿਉਂਕਿ ਦੂਜੀਆਂ ਟੈਕਸਸ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਜਿਹੜੇ ਇਹ ਰਿਪਬਲਿਕਨ ਨੇ, ਇਹਨਾਂ ਨੇ ਕੀਤਾ ਤੇ ਅਸੀਂ ਵੀ ਕਰਾਂਗੇ। ਇਹ ਕਰਨ ਦੇ ਲਈ, ਕਮਿਸ਼ਨ ਤੋਂ ਪਾਵਰ ਲੈ ਕੇ ਆਪਣੇ ਕੋਲ ਲਿਆਉਣ ਦੇ ਲਈ ਇਹਨਾਂ ਨੇ ਇਹ ਪ੍ਰੋਪੋਜੀਸ਼ਨ 50 ਲੋਕਾਂ ਦੇ ਸਾਹਮਣੇ ਰੱਖ ਦਿੱਤਾ ਕਿ ਇਹਦੇ ਤੇ ਵੋਟ ਪਾਓ ਤੁਸੀਂ, ਜੇ ਤੁਸੀਂ ਯੈਸ ਕਰਦੇ ਆ ਤੇ ਫਿਰ ਅਸੀਂ ਉਹਨੂੰ ਉਸ ਤਰੀਕੇ ਦੇ ਨਾਲ ਕਰ ਲਾਂਗੇ ਜਿਸ ਤਰੀਕੇ ਦੇ ਨਾਲ ਇਹਨਾਂ ਰਿਪਬਲਿਕਨਸ ਨੇ ਜਿਹੜੀਆਂ ਚਾਰ ਹੋਰ ਸਟੇਟਾਂ ਦੇ ਵਿੱਚ ਇਹ ਕੁਛ ਕੀਤਾ। ਹੁਣ ਇਹਦੇ ਨਾਲ ਕਿ ਜੇ ਅੱਜ ਫੈਸਲਾ ਹੋ ਜਾਂਦਾ ਆ ਤੇ ਫਿਰ ਇਹ ਕੈਲੀਫੋਰਨੀਆ ਵੀ ਉਹਨਾਂ ਵਾਂਗੂ ਮਤਲਬ ਹਲਕਿਆਂ ਦੀ ਹੱਦਬੰਦੀ ਆਪਣੇ ਹਿਸਾਬ ਨਾਲ ਬਦਲ ਕੇ ਆਪਣੀਆਂ ਸੀਟਾਂ ਵਧਾ ਲੈਣਗੇ। ਆਪਣੀਆਂ ਸੀਟਾਂ ਦਾ ਮਤਲਬ ਆ ਕਿ ਜਿਹੜੀਆਂ ਡੈਮੋਕਰੈਟਸ ਦੀਆਂ ਸੀਟਾਂ ਨੇ ਉਹ ਵੱਧ ਜਾਣਗੀਆਂ। ਕੈਲੀਫੋਰਨੀਆ ਦੇ ਵਿੱਚ 11 ਵਜੇ ਪੋਲ ਕਲੋਜ਼ ਹੋਣੀ ਹੈ ਈਸਟਰਨ ਟਾਈਮ, ਯਾਨੀ ਕਿ ਕੈਲੀਫੋਰਨੀਆ ਦੇ ਉਸ ਵੇਲੇ 8 ਵਜੇ ਹੋਣੇ ਆ। ਤੇ ਇਲੈਕਸ਼ਨ ਜਿਹੜੀਆਂ ਇਹ ਟੈਸਟ ਮੰਨਿਆ ਜਾ ਰਿਹਾ ਪਬਲਿਕ ਓਪੀਨੀਅਨ ਦਾ ਦੋਵਾਂ ਪਾਰਟੀਆਂ ਦੇ ਲਈ, ਕੀ ਲੋਕ ਉਧਰਲੇ ਪਾਸੇ ਜਾਂਦੇ ਆ ਜ਼ਿਆਦਾ, ਉਧਰਲੇ ਪਾਸੇ ਜਾਂਦੇ ਆ, ਤੇ ਜਿਹੜੀ ਆਊਟਕਮ ਆ ਇਹ ਫਿਰ ਪ੍ਰੈਡਿਕਟ ਕਰੂਗੀ ਕਿ ਅਮਰੀਕਾ ਨੇ ਅਗਲੇ ਸਾਲ, ਕਿਉਂਕਿ ਅਗਲੇ ਸਾਲ ਮਿਡ ਟਰਮ ਇਲੈਕਸ਼ਨ ਆ, ਮਿਡ ਟਰਮ ਦੇ ਵਿੱਚ ਕਿਹੜੇ ਪਾਸੇ ਜਾਣਾ ਆ, ਉਹਦਾ ਕੀ ਫੈਸਲਾ ਹੋਣਾ, ਇਹ ਵੀ ਮਹੱਤਵਪੂਰਨ ਜਿਹੜੀ ਗੱਲਬਾਤ ਆ ਉਹ ਸਾਹਮਣੇ ਆਊਗੀ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਵਧਦੀ ਮਹਿੰਗਾਈ ਸੰਬੰਧੀ। ਗਰੋਸਰੀ ਤੇ ਯੂਟਿਲਿਟੀਜ਼ ਇਸ ਵੇਲੇ ਅਮਰੀਕਾ ਦੇ ਵਿੱਚ ਜ਼ਿਆਦਾ ਹੋ ਚੁੱਕੀਆਂ ਜੇਕਰ ਇਹਦਾ ਮੁਕਾਬਲਾ ਇੱਕ ਸਾਲ ਪਹਿਲਾਂ ਨਾਲ ਕੀਤਾ ਜਾਵੇ। 10ਾਂ ਦੇ ਵਿੱਚੋਂ 7 ਜਣੇ ਕਹਿੰਦੇ ਆ ਕਿ ਗਰੋਸਰੀ ਦੀ ਕੀਮਤ ਉੱਤੇ ਚਲੇ ਗਈ ਆ, 10ਾਂ ਦੇ ਵਿੱਚੋਂ 6 ਜਣੇ ਕਹਿੰਦੇ ਆ ਕਿ ਯੂਟਿਲਿਟੀ ਬਿੱਲ ਜਿਹੜੇ ਆ ਉਹ ਉੱਪਰ ਵੱਲ ਨੂੰ ਚਲੇ ਗਏ ਆ। ਬਹੁਤੇ ਲੋਕ ਪ੍ਰੈਜ਼ੀਡੈਂਟ ਟਰੰਪ ਨੂੰ ਬਲੇਮ ਕਰਦੇ ਆ। ਉਹਨਾਂ ਦਾ ਮੰਨਣਾ ਇਹ ਆ ਕਿ ਟਰੰਪ ਇਹ ਸਾਰੇ ਕੁਝ ਦੇ ਲਈ ਜ਼ਿੰਮੇਵਾਰ ਆ। ਲਗਭਗ 60% ਲੋਕ ਇਹ ਕਹਿੰਦੇ ਆ ਕਿ ਜਿਹੜੇ ਟਰੰਪ ਨੇ ਉਹ ਵਧਦੀਆਂ ਕੀਮਤਾਂ ਤੇ ਵਧਦੀ ਮਹਿੰਗਾਈ ਦੇ ਲਈ ਜ਼ਿੰਮੇਵਾਰ ਨੇ। ਮਹਿੰਗਾਈ ਹਜੇ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਆ, ਭਾਵੇਂ ਕਿ ਬਹੁਤ ਸਲੋ ਹੋਈ ਆ, ਪਰ ਜਿਹੜੀਆਂ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਆਈਟਮਸ ਨੇ, ਜਿਵੇਂ ਕਿਸੇ ਨੇ ਖਾਣਾ ਆ, ਐਨਰਜੀ ਆ ਜਾਂ ਹੈਲਥ ਕੇਅਰ ਆ, ਇਹ ਤਿੰਨ ਚਾਰ ਚੀਜ਼ਾਂ ਮਹਿੰਗੀਆਂ ਹੋਈਆਂ। ਸੋ ਹੈਲਥ ਕੇਅਰ ਵੀ ਮਹਿੰਗੀ ਆ, ਐਨਰਜੀ ਵੀ ਮਹਿੰਗੀ ਆ ਤੇ ਜਿਹੜਾ ਖਾਣਾ ਆ ਉਹ ਵੀ ਮਹਿੰਗਾ ਆ। ਹੁਣ ਯੂਟਿਲਿਟੀ ਕਾਸਟ 12% ਪਿਛਲੇ ਸਾਲ ਦੇ ਮੁਕਾਬਲੇ ਉੱਤੇ ਚਲੇ ਗਈ ਹੈ। ਮੀਟ ਦੀਆਂ ਕੀਮਤਾਂ ਦੇ ਵਿੱਚ 8% ਵਾਧਾ ਹੋਇਆ, ਜਿਹੜਾ ਕੇਨਡ ਫੂਡ ਆ ਉਹਦੇ ਵਿੱਚ 5% ਵਾਧਾ ਹੋਇਆ, ਕਾਫੀ ਦੇ ਵਿੱਚ 19% ਵਾਧਾ ਹੋਇਆ। ਲੋਕ ਵੱਖ-ਵੱਖ ਪਾਰਟੀਆਂ ਦੇ ਇਸ ਚੀਜ਼ ਨੂੰ ਵੱਖਰੇ ਤਰੀਕੇ ਦੇ ਨਾਲ ਦੇਖ ਰਹੇ ਆ। ਜਿਹੜੇ 92% ਡੈਮੋਕ੍ਰੈਟ ਆ ਤੇ 66% ਇੰਡੀਪੈਂਡੈਂਟ ਨੇ, ਉਹ ਸਿੱਧਾ ਸਿੱਧਾ ਇਹਦਾ ਦੋਸ਼ ਰਾਸ਼ਟਰਪਤੀ ਟਰੰਪ ਨੂੰ ਦੇ ਰਹੇ ਆ। ਜਿਹੜੇ 20% ਨੇ ਉਹ ਰਿਪਬਲਿਕਨ ਵੀ ਉਧਰਲੇ ਪਾਸੇ ਦੋਸ਼ ਦੇ ਰਹੇ ਆ। ਜਿਹੜੇ 2/3 ਨੇ ਉਹ ਡਿਸਅਪਰੂਵ ਕਰਦੇ ਆ ਰਾਸ਼ਟਰਪਤੀ ਟਰੰਪ ਨੂੰ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਟੈਰਿਫ ਜਾਂ ਇਕਨੋਮੀ ਨੂੰ ਜਿਸ ਤਰੀਕੇ ਦੇ ਨਾਲ ਹੈਂਡਲ ਕੀਤਾ ਬਈ ਉਹ ਠੀਕ ਨਹੀਂ ਆ। ਉਸ ਚੀਜ਼ ਦੇ ਇਹ ਉਧਰਲੇ ਪਾਸੇ ਜਾਂਦੇ ਆ ਜਿਹੜਾ ਇੰਪੋਰਟ ਦੇ ਉੱਤੇ ਲਾਇਆ ਤੇ ਜਾਂ ਜਿਹੜਾ ਕੀਮਤਾਂ ਜਿਹੜੀਆਂ ਸੀਗੀਆਂ ਉਹਦੇ ਨਾਲ ਕੁਛ ਜਿਵੇਂ ਟੋਇਜ਼ ਆ ਜਾਂ ਕਾਰਾਂ ਆ ਜਾਂ ਜਿਹੜੇ ਹੈਗੀਆਂ, ਉਹਨਾਂ ਚੀਜ਼ਾਂ ਦੀਆਂ ਕੀਮਤਾਂ ਬਿਨਾਂ ਸ਼ੱਕ ਜ਼ਿਆਦਾ ਚਲੀਆਂ ਗਈਆਂ। ਸੋ ਜਿਹੜੀ ਲਿਵਿੰਗ ਕਾਸਟ ਆ ਉਹ ਹਾਈ ਹੋਈ ਆ। ਵੱਡਾ ਇਲੈਕਸ਼ਨ ਦਾ ਇਸ਼ੂ ਮਤਲਬ ਹੈਗਾ ਹੀ ਆ ਇਸ ਵੀਕ ਦੇ ਵਿੱਚ। ਆਪਾਂ ਜਾਣਦੇ ਹਾਂ ਕਿ ਡੈਮੋਕ੍ਰੈਟਿਕ ਸਟੇਟਸ, ਚਾਹੇ ਵਰਜੀਨੀਆ, ਚਾਹੇ ਨਿਊ ਜਰਸੀ ਆ, ਚਾਹੇ ਨਿਊਯਾਰਕ ਆ, ਉੱਥੇ ਉੱਤੇ ਸਾਰੇ ਦਾ ਸਾਰਾ ਅੱਜ ਜਿਹੜਾ ਇਲੈਕਸ਼ਨ ਦਾ ਫੋਕਸ ਆ ਉਹ ਵੀ ਇਹਨਾਂ ਚੀਜ਼ਾਂ ਦੇ ਉੱਤੇ ਆ ਜਿਹੜੀਆਂ, ਤਾਂ ਕਿ ਜਿਹੜਾ ਅਫੋਰਡੇਬਲ ਉੱਥੇ ਜੀਵਨ ਨੂੰ ਬਣਾਇਆ ਜਾ ਸਕੇ। ਲੋਕਾਂ ਦੀਆਂ ਰੀਅਲ ਲਾਈਫ ਸਟੋਰੀਜ਼ ਨੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰਾਂ ਦੇ ਉੱਤੇ ਪ੍ਰੈਸ਼ਰ ਪਿਆ ਆ ਤੇ ਕਿਸ ਤਰੀਕੇ ਦੇ ਨਾਲ ਉਹ ਆਪਣਾ ਉਹਦੇ ਉੱਤੇ ਸਪੈਂਡਿੰਗ ਦੇ ਉੱਤੇ ਕੱਟ ਕਰ ਰਹੇ ਆ। ਲੋਕ ਜਿਹਨਾਂ ਦੀਆਂ ਠੀਕ ਠਾਕ ਨੌਕਰੀਆਂ ਚੱਲਦੀਆਂ, ਉਹ ਵੀ ਕਹਿੰਦੇ ਆ ਕਿ ਹਾਊਸਿੰਗ ਤੇ ਰੋਜ਼ਮਰਾ ਦੀਆਂ ਜਿਹੜੀਆਂ ਆਈਟਮਸ ਨੇ, ਇਹ ਵੀ ਬਹੁਤ ਜ਼ਿਆਦਾ ਮਹਿੰਗੀਆਂ ਇਸ ਵੇਲੇ ਲੱਗ ਰਹੀਆਂ ਆ। ਸੋ ਅਮਰੀਕਾ ਦੇ ਵਿੱਚ ਬਾਵਜੂਦ ਜਿਹੜਾ ਫੈਡਰਲ ਰਿਜ਼ਰਵ ਨੇ ਰੇਟ ਕੱਟ ਕੀਤੇ ਆ, ਲੋਕਾਂ ਦੀ ਹਾਲਤ ਜਿਹੜੀ ਮਹਿੰਗਾਈ ਦੇ ਮਾਮਲੇ ਦੇ ਵਿੱਚ ਕੋਈ ਬਹੁਤ ਜ਼ਿਆਦਾ ਚੰਗੀ ਨਹੀਂ। ਅਗਲੀ ਗੱਲਬਾਤ ਜਿਹੜੀ ਇੱਕ ਮੈਗਾ ਮੂਵਮੈਂਟ ਜਾਂ ਮਾਗਾ ਮੂਵਮੈਂਟ ਇਹਨੂੰ ਕਹਿੰਦੇ ਸੀ ਅਮਰੀਕਾ ਦੇ ਵਿੱਚ, ਜਿਹੜੀ ਰਾਸ਼ਟਰਪਤੀ ਟਰੰਪ ਦੀ ਸਪੋਰਟ ਕਰਨ ਵਾਲੀ ਇੱਕ ਮੂਵਮੈਂਟ ਸੀ, ਇੱਕ ਲਹਿਰ ਸੀ ਅਮਰੀਕਾ ਦੇ ਵਿੱਚ, ਉਹਦੇ ਬਾਰੇ ਕੁਝ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਜਿਹੜਾ ਰੌਕ ਬ੍ਰਿਜ 2019 ਦੇ ਵਿੱਚ, 19 ਦੇ ਵਿੱਚ, 2019 ਦੇ ਵਿੱਚ ਕੁਝ ਅਮੀਰ ਕੰਜ਼ਰਵੇਟਿਵ, ਜਿਨ੍ਹਾਂ ਦੇ ਵਿੱਚ ਪੀਟਰ ਥੀਲ ਦਾ ਨਾਂ ਆਉਂਦਾ, ਜੇਡੀ ਵੈਂਸ ਦਾ ਨਾਂ ਆਉਂਦਾ ਆ ਤੇ ਕੁਝ ਜਿਹੜੇ ਹੋਰ ਵੱਡੇ ਨਾਂ ਇਹਦੇ ਵਿੱਚ ਆਉਂਦੇ ਨੇ, ਉਹ ਜਿਹੜਾ ਆ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਸਾਹਮਣੇ ਆਏ ਆ, ਪੀਟਰ ਥੀਲ, ਜੇਡੀ ਵੈਂਸ, ਕ੍ਰਿਸ ਬਸਕਿਕ। ਇਹ ਇੱਕ ਕਹਿੰਦੇ ਓਹਾਈਓ ਦੇ ਰਿਜ਼ੋਰਟ ਦੇ ਵਿੱਚ, ਛੋਟੇ ਜਿਹੇ ਰਿਜ਼ੋਰਟ ਦੇ ਵਿੱਚ ਮਿਲੇ ਆ। ਉੱਥੇ ਇਹਨਾਂ ਨੇ ਪਲਾਨ ਕੀਤੀ ਜਿਹੜੀ MAGA ਜਾਂ MAGA, Make America Great Again, MAGA movement ਜਿਹੜੀ ਇਹਨੂੰ ਕਹਿੰਦੇ ਆ, ਇਹ ਉਹ ਪਲਾਨ ਕੀਤਾ ਕਿ ਮੰਨ ਲਓ ਟਰੰਪ ਆਫਿਸ ਦੇ ਵਿੱਚ ਨਹੀਂ ਰਹਿੰਦੇ, ਰਾਸ਼ਟਰਪਤੀ ਨਹੀਂ ਵੀ ਰਹਿੰਦੇ, ਉਹਦੇ ਤੋਂ ਬਾਅਦ ਵੀ ਇਹ ਮੂਵਮੈਂਟ ਕਿੱਦਾਂ ਚੱਲਦੀ ਰਵੇ। ਜਿਹੜੇ ਕ੍ਰਿਸ ਬਸਿਕਸ ਦਾ ਰੋਲ ਆ ਇਸ ਚੀਜ਼ ਦੇ ਵਿੱਚ, ਦੱਸਿਆ ਜਾ ਰਿਹਾ ਕਿ ਭਾਵੇਂ ਇਹ ਬਹੁਤ ਜ਼ਿਆਦਾ ਕੋਈ ਫੇਮਸ ਨਾਂ ਨਹੀਂ ਹੈ, ਬਸਕਿਕ ਜਿਹੜੇ ਆ ਇਹ ਮੇਨ ਆਰਗੇਨਾਈਜ਼ਰ ਸੀ ਇਹਦੇ। ਉਹ ਇਸ ਵੇਲੇ ਜਿਹੜਾ ਇਹ ਨੈਟਵਰਕ ਆ ਪੂਰੇ ਦਾ ਪੂਰਾ, ਜਿਹਨੂੰ ਰੌਕ ਬ੍ਰਿਜ ਨੈਟਵਰਕ ਕਹਿੰਦੇ ਆ, ਉਹ ਰਨ ਕਰਦੇ ਆ। ਰੌਕ ਬ੍ਰਿਜ ਨੈਟਵਰਕ ਇੱਕ ਸੀਕ੍ਰੇਟ ਗਰੁੱਪ ਆ ਜਿਹੜਾ ਚੁੱਪਚਾਪ ਆ ਰਿਪਬਲਿਕਨ ਦੀ ਜਿਹੜੀ ਸਟ੍ਰੈਟਜੀ ਆ ਜਾਂ ਜਿਹੜੇ ਉਹ ਪ੍ਰੋ ਟਰੰਪ ਕਾਜ਼ਸ ਨੇ, ਉਹਨਾਂ ਨੂੰ ਫੰਡ ਕਰ ਰਹੇ ਆ। ਹੁਣ ਰੌਕ ਬ੍ਰਿਜ ਦਾ ਪਰਪਸ ਕੀ ਆ ਜਾਂ ਇਹ ਕਰਨਾ ਕੀ ਚਾਹੁੰਦੇ ਆ? ਇਹ ਚਾਹੁੰਦੇ ਆ ਕਿ ਜਿਹੜੀ ਇਹ ਮੈਗਾ ਮੂਵਮੈਂਟ ਆ, ਮੇਕ ਅਮਰੀਕਾ ਗ੍ਰੇਟ ਅਗੇਨ ਆ, ਇਹਨੂੰ ਇੱਕ ਬਹੁਤ ਵੱਡੇ ਰਾਜਨੀਤਿਕ ਪ੍ਰਬੰਧ ਦੇ ਵਿੱਚ ਬਦਲ ਦਿੱਤਾ ਜਾਵੇ। ਡਾਟਾ ਨੈਟਵਰਕਸ ਬਣਨ, ਮੀਡੀਆ ਆਊਟਲੈਟਸ ਹੋਣ ਜਾਂ ਜਿਹੜੀਆਂ ਪੋਲਿੰਗ ਟੀਮਸ ਹੋਣ, ਤੇ ਜਿਹੜੀ ਹੈਗੀ ਆ ਕੈਂਡੀਡੇਟਸ ਨੂੰ ਟ੍ਰੇਨਿੰਗ ਹੋਵੇ ਫਿਊਚਰ ਦੀ ਇਲੈਕਸ਼ਨ ਦੇ ਲਈ, ਖਾਸ ਕਰਕੇ ਆ ਜਿਹੜੀ ਅਗਲੇ ਸਾਲ ਮਿਡ ਟਰਮ ਆ 2026 ਤੇ, 2028 ਜਿਹੜੇ ਆ। ਹੁਣ ਇਸ ਸਾਰੇ ਕੁਝ ਦੇ ਵਿੱਚ ਜਿਹੜੇ ਗਰੁੱਪ ਨੇ, ਉਹਨਾਂ ਦੇ ਵਿੱਚ ਕਈ ਬਿਲੀਅਨਰਸ ਨੇ, ਇਨਵੈਸਟਰਸ ਨੇ, ਜਿਵੇਂ ਥੀਲ ਆ ਜਾਂ ਜੇਡੀ ਵੈਂਸ ਆ। ਇਹਨਾਂ ਨੇ ਇਹ ਵੈਂਚਰ ਜਿਹੜਾ ਜਿੱਦਾਂ 1799 ਦੇ ਕੈਪੀਟਲ ਦੇ ਵਿੱਚ ਇੱਕ ਪੈਟਰੀਓਟਿਕ ਕੈਪੀਟਲਿਜ਼ਮ ਫੰਡ ਜਿਹੜਾ ਬਣਾਇਆ ਸੀ, ਉਸੇ ਤਰੀਕੇ ਦੇ ਨਾਲ ਇਹ ਦੱਸਿਆ ਜਾ ਰਿਹਾ। ਸੋ ਜਿਹੜੇ ਇਹ ਇਹਨਾਂ ਦੀ ਦੱਸਿਆ ਜਾ ਰਿਹਾ ਕਿ ਅਮਰੀਕਾ ਨੂੰ ਇੱਕ ਸਟਰੋਂਗ, ਪ੍ਰੋਡਕਟਿਵ ਤੇ ਐਲੀਟ ਬਿਜ਼ਨਸ ਲੀਡਰਸ ਦੀ ਲੋੜ ਆ। ਇਹ ਗਰੁੱਪ ਦੀ ਧਾਰਨਾ ਕੀ ਆ ਕਿ ਜਿਹੜੇ ਪੜ੍ਹੇ ਲਿਖੇ, ਇੰਟੈਲੀਜੈਂਟ, ਅਮੀਰ ਜਿਹੜੇ ਵਪਾਰੀ ਨੇ, ਉਹ ਗਾਈਡ ਕਰ ਸਕਦੇ ਆ ਦੇਸ਼ ਨੂੰ ਕਿ ਇਹਦੇ ਵਿੱਚ ਕੀ ਕਰਨਾ ਹੈ। ਇਹਨੂੰ ਉਹਨਾਂ ਨੇ brain plus money plus base ਦਾ ਨਾਂ ਦਿੱਤਾ ਆ। ਹੁਣ ਜਿਹੜਾ ਬਿਜ਼ਨਸ ਆ ਤੇ ਇਹਨਾਂ ਦੀਆਂ ਪੋਲੀਟੀਕਲ ਟਾਈਜ਼ ਨੇ, ਜਿਹੜੀਆਂ ਰਾਜਨੀਤਿਕ ਕੜੀਆਂ ਜੁੜਦੀਆਂ ਨੇ, ਕੰਪਨੀਆਂ ਜਿਹੜੀਆਂ ਇਹ ਏਰੀਆ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੀਆਂ, ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਜਿਵੇਂ ਡਿਫੈਂਸ ਆ, ਜਿਵੇਂ ਰਿਸਰਚ ਆ, ਜਿਵੇਂ ਮਿਨਰਲ ਆ ਜਾਂ ਐਂਟੀ ਵੋਕ ਸਟਾਰਟਅਪਸ ਹੈਗੇ ਆ, ਸਾਰੇ ਜਿਹੜੇ ਇਹ ਟਰੰਪ ਦੇ ਇਕਨੋਮਿਕ ਏਜੰਡੇ ਦੇ ਉੱਤੇ ਫੋਕਸ ਕਰ ਰਹੇ ਆ। ਸੋ ਜਿਹੜਾ ਰੌਕ ਬ੍ਰਿਜ ਐਕਸਕਲੂਸਿਵ ਜਿਹੜੇ ਅਫੀਸ਼ੀਅਲਸ ਨੇ ਜਾਂ ਇਨਫਲੂਐਂਸਰ ਨੇ, ਜਿਵੇਂ ਜਿਹਨਾਂ 'ਚ ਟੁਲਸੀ ਗਬਾਰਡ ਦਾ ਨਾਮ ਵੀ ਆਉਂਦਾ, ਰਾਬਰਟ ਐਫ ਕੈਨੇਡੀ ਜੂਨੀਅਰ ਦਾ ਨਾਮ ਵੀ ਆਉਂਦਾ, ਟ੍ਰੈਜਰੀ ਸੈਕਟਰੀ ਸਕਾਟ ਬੈਸੈਂਟ ਦਾ ਨਾਮ ਵੀ ਆਉਂਦਾ ਆ, ਜਾਂ ਉਹ ਇਹਨੂੰ ਜਿਹੜੇ ਆਲੋਚਕਾਂ ਨੂੰ pay to play elite circle ਨਵਾਂ ਇੱਕ ਕਹਿ ਰਹੇ ਆ। ਸੋ ਇਹ ਇੱਕ ਅਮੀਰ ਬਿਜ਼ਨਸਮੈਨ ਇਕੱਠੇ ਹੋ ਕੇ ਇਸ ਮੂਵਮੈਂਟ ਨੂੰ ਚੱਲਦੇ ਰੱਖਣਾ ਚਾਹੁੰਦੇ ਆ ਤੇ ਇਹਦਾ ਭਵਿੱਖ ਜਿਹੜਾ ਉਹ ਇੱਥੇ ਇਹ ਦੇਖ ਰਹੇ ਆ। ਸੋ ਦੇਖੋ ਅਸਲ ਦੇ ਵਿੱਚ ਗੱਲਬਾਤ ਕੀ ਸਾਹਮਣੇ ਆਉਂਦੀ ਹੈ। ਅਗਲਾ ਮਾਮਲਾ, ਇੱਕ ਕਾਰਡ ਸ਼ਾਪ ਮੈਰੀਲੈਂਡ ਦੇ ਵਿੱਚ, ਉੱਥੇ ਡਾਕਾ ਪਿਆ। ਉਹਨਾਂ ਨੇ ਉਹ ਸ਼ਾਪ ਤੋੜ ਕੇ ਬੈਕ ਡੋਰ ਤੋਂ ਤੇ Pops Sports Cards and Gaming, ਉੱਥੇ ਜਾ ਕੇ ਉਹਨਾਂ ਨੇ ਜਿਹੜੇ ਕਾਰਡ ਚੋਰੀ ਕੀਤੇ ਆ। ਹੁਣ ਇਹ ਮਾਮਲਾ ਬਹੁਤ ਦਿਲਚਸਪ ਆ ਤੇ ਬੜਾ ਵੱਖਰਾ ਆ। ਕਾਰਡ ਚੋਰੀ ਕੀਤੇ, ਉੱਥੇ ਕੈਸ਼ ਰਜਿਸਟਰ ਵੀ ਸੀਗਾ, ਮਤਲਬ ਜੇਬ 'ਚ ਪੈਸੇ ਪਏ ਆ। ਉਹਨਾਂ ਨੇ ਉਹ ਨਹੀਂ ਚੱਕਿਆ, ਸਿੱਧੇ ਕਾਰਡ ਚੱਕਣ ਗਏ ਆ। ਇਹ ਕਾਰਡ ਨੂੰ ਪੋਕੇਮੌਨ ਕਾਰਡਸ ਕਹਿੰਦੇ ਆ। ਇਹ ਗੇਮਾਂ ਜਿਹੜੀਆਂ ਨਿਆਣੇ ਖੇਡਦੇ ਆ, ਵੱਡੇ ਖੇਡਦੇ ਆ। ਹੁੰਦਾ ਕੀ ਆ ਕਿ ਇਹਨਾਂ ਥਾਵਾਂ ਦੇ ਉੱਤੇ ਜਿਹੜੇ ਕਾਰਡਸ ਨੇ, ਇੱਕ ਤਾਂ ਇਹ ਤਾਸ਼ ਦੇ ਪੱਤਿਆਂ ਵਰਗੇ ਹੁੰਦੇ, 2.5-3 ਇੰਚ ਦੇ, ਤੇ ਇਹਨਾਂ ਨੂੰ ਚੱਕਣਾ ਬਹੁਤ ਸੌਖਾ ਆ। ਦੂਜਾ ਇਹਨਾਂ ਦੀ ਵੈਲਿਊ ਬਹੁਤ ਆ। ਚੋਰ ਜਿਹੜੇ ਆ, ਇਹਨਾਂ ਨੂੰ ਖਾਸ ਤੌਰ ਦੇ ਉੱਤੇ ਅਮਰੀਕਾ ਦੀਆਂ ਦੁਕਾਨਾਂ ਦੇ ਉੱਤੇ, ਸ਼ਾਪਸ ਦੇ ਉੱਤੇ ਟਾਰਗੇਟ ਕਰ ਰਹੇ ਆ ਤੇ ਇਹਨਾਂ ਨੂੰ ਇਕੱਠੇ ਕਰ ਰਹੇ ਆ। ਇਹ ਜਿਹੜੀ ਟ੍ਰੇਡਿੰਗ ਇੰਡਸਟਰੀ ਆ, ਇਹ ਬਹੁਤ ਵੱਡੀ ਆ ਤੇ ਬੜੀ ਗਰੋ ਕਰ ਰਹੀ ਆ।
ਜਿਹੜੀ ਕਾਰਡ ਟਰੇਡ ਕਰਦੇ ਆ, ਤਾਸ਼ ਦੇ ਪੱਤੇ ਹੁੰਦੇ ਨੇ, ਐਸੇ ਤਰੀਕੇ ਨਾਲ ਇਹ ਕਾਰਡ ਨੇ। ਇਹਨਾਂ ਕਾਰਡਾਂ ਦੇ ਉੱਤੇ ਕੁਝ ਫੋਟੋ ਜਿਹੀਆਂ ਵਾਹੀਆਂ ਹੁੰਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇਹਨਾਂ ਦੀ ਵੈਲਿਊ ਹੁੰਦੀ ਵੀ ਆਹ ਕਾਰਡ ਬਹੁਤ ਸਟਰੋਂਗ ਆ, ਆਹ ਕਾਰਡ ਬਹੁਤ ਰੇਅਰ ਆ, ਇਹ ਮਿਲਦਾ ਬਹੁਤ ਘੱਟ ਆ, ਇਹਦੀ ਵੈਲਿਊ ਬਹੁਤ ਜ਼ਿਆਦਾ ਆ। ਔਰ ਇਹ ਦੇਖ ਲਓ ਵੀ ਇਹ ਬਹੁਤ ਵੱਡੀ ਇੰਡਸਟਰੀ ਇੱਕ ਬਣ ਚੁੱਕੀ ਆ। ਇਹ ਦੱਸਿਆ ਜਾ ਰਿਹਾ ਕਿ ਗਲੋਬਲ ਟਰੇਡਿੰਗ ਕਾਰਡ ਮਾਰਕੀਟ ਲਗਭਗ 7.8 ਬਿਲੀਅਨ ਡਾਲਰ ਦੀ ਆ ਤੇ ਇਹ ਕਹਿੰਦੇ 11.8 ਬਿਲੀਅਨ ਡਾਲਰ ਤੱਕ ਅਗਲੇ 4-5 ਸਾਲਾਂ ਤੱਕ ਪਹੁੰਚ ਜਾਣੀ ਆ। ਇਹ ਕੋਵਿਡ ਦੇ ਦੌਰਾਨ ਬਹੁਤ ਜ਼ਿਆਦਾ ਪਪੂਲਰ ਹੋਏ ਸੀ, ਲੋਕਾਂ ਨੇ ਇਕੱਠੇ ਹੋ ਕੇ ਖੇਡੇ ਬਹੁਤ। ਜਿਹੜੇ ਪੁਰਾਣੇ ਫੈਨ ਸੀਗੇ ਉਹ ਸਾਹਮਣੇ ਆ ਗਏ, ਜਿਹੜੇ ਇਨਫਲੂਐਂਸਰ ਸੀਗੇ ਲੋਗਨ ਪੌਲ ਵਰਗੇ, ਉਹਨਾਂ ਨੇ ਪੋਕੇਮੋਨ ਦੇ ਕੰਟੈਂਟ ਬਣਾ ਦਿੱਤੇ ਜਿਨ੍ਹਾਂ ਨੇ ਲੋਕਾਂ ਦੀ ਹੋਰ ਦਿਲਚਸਪੀ ਵਧਾ ਦਿੱਤੀ। ਇਹ ਜਿਹੜੇ ਕਾਰਡਸ ਨੇ ਇਹਨਾਂ ਦੀ ਵੈਲਿਊ ਹੁੰਦੀ 1 ਤੋਂ ਲੈ ਕੇ 10 ਤੱਕ। ਉਹਦੇ ਵਿੱਚ ਹੁੰਦਾ ਕਿ ਕਾਰਡ ਦੀ ਹਾਲਤ ਕੀ ਆ, ਇਹ ਕਿੰਨਾ ਕੁ ਦੁਰਲੱਭ ਆ, ਮਤਲਬ ਰੇਅਰ ਕਿੰਨਾ ਕੁ ਆ, ਇਹਨੂੰ ਡੈਮੇਜ ਕਿੰਨਾ ਹੋਇਆ। ਆਮ ਕਾਰਡ ਜਿਹੜਾ ਦੱਸਿਆ ਜਾ ਰਿਹਾ ਇਹ $100 ਦਾ ਵੀ ਹੁੰਦਾ ਆ ਤੇ ਇਹ ਕਹਿ ਲਓ ਕਿ ਲੱਖ ਡਾਲਰ ਦਾ ਵੀ ਹੁੰਦਾ ਆ। ਸੋ ਇੱਕ ਤਾਸ਼ ਦੇ ਪੱਤੇ ਵਰਗਾ ਕਾਰਡ ਤੁਸੀਂ ਸੋਚ ਲਓ ਵੀ ਉਹਦੀ ਕੀਮਤ ਜਿਹੜੀ ਆ $1000, $10,000 ਜਾਂ ਲੱਖ ਡਾਲਰ ਹੋਵੇ ਤਾਂ ਫਿਰ ਉਹਦੀਆਂ ਚੋਰੀਆਂ ਕਿਉਂ ਨਹੀਂ ਹੋਣਗੀਆਂ। ਸੋ ਇਸ ਮਾਮਲੇ ਦੇ ਵਿੱਚ ਇੱਥੇ ਕਾਫੀ ਜ਼ਿਆਦਾ ਚੋਰੀਆਂ ਹੋਈਆਂ। ਜਿਹੜੇ ਰੋਬਰੀ ਆ ਉਹਨਾਂ ਨੇ ਦੁਬਾਰਾ ਮਤਲਬ ਉੱਥੇ ਕਈ ਹਫ਼ਤਿਆਂ ਬਾਅਦ ਜਦੋਂ ਖੋਲ੍ਹਿਆ ਆ ਤੇ ਸ਼ਾਪ ਫੇਰ ਰਿਸਕ ਦੇ ਉੱਤੇ ਆ। ਉਹ ਕਹਿੰਦੇ ਬਹੁਤ ਜ਼ਿਆਦਾ ਹਾਰਡ ਆ ਕਿ ਇੱਦਾਂ ਦੇ ਬਿਜ਼ਨਸ ਨੂੰ ਚੱਲਦਾ ਰੱਖਣਾ, ਇਹਦਾ ਕੋਈ ਨਾ ਕੋਈ ਹੱਲ ਜਿਹੜਾ ਹੋਣਾ ਚਾਹੀਦਾ ਆ। ਇਹ ਪੋਕੇਮੋਨ ਯੂਨੀਵਰਸ ਜਿਹੜਾ ਇੱਕ ਸ਼ੁਰੂ ਹੋਇਆ ਸੀ ਉੱਥੇ ਵੀਡੀਓ ਗੇਮ ਜਾਪਾਨ ਦੇ ਵਿੱਚ 1990 ਦੇ ਨੇੜੇ ਤੇੜੇ, ਉਹ ਤੋਂ ਬਾਅਦ ਵੱਧਦੀ ਵੱਧਦੀ ਇੱਥੇ ਤੱਕ ਚਲੇਗੀ। ਹਰ ਕਾਰਡ ਪੋਕੇਮੋਨ ਦਾ ਇੱਕ ਕ੍ਰੀਏਚਰ ਆ, ਉਹਦੇ ਉੱਤੇ ਉਹਦੀਆਂ ਐਬਿਲਿਟੀਜ਼ ਨੇ, ਉਹਦੀ ਐਨਰਜੀ ਆ, ਉਹਦੀ ਟਾਈਪ ਆ, ਉਹਦੀ ਸਟਰੈਂਥ ਆ, ਤੇ ਇਹਨੂੰ ਮਤਲਬ ਪੂਰੇ ਤਰੀਕੇ ਨਾਲ ਇਹਨੂੰ ਖੇਡਿਆ ਜਾਂਦਾ ਹੈ ਤੇ ਜਿਹਦਾ ਰੌਲਾ ਇਸ ਵੇਲੇ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੈ ਰਿਹਾ। ਅਮਰੀਕਾ ਸਰਕਾਰ ਦਾ ਸ਼ਟਡਾਊਨ ਚੱਲ ਰਿਹਾ। ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਇਹਦੇ ਉੱਤੇ ਕਰ ਰਹੇ ਹਾਂ ਤੇ ਕਈ ਫੈਡਰਲ EMPLOYEES ਦੇ ਉੱਤੇ ਇਹਦਾ ਸਿੱਧਾ ਅਸਰ ਪਿਆ, ਜਿਨ੍ਹਾਂ ਵਿੱਚੋਂ ਇੱਕ ਏਅਰ ਟ੍ਰੈਫਿਕ ਕੰਟਰੋਲਰ ਵੀ ਆ ਕਿ ਜਿਹੜੇ ਬਿਨਾਂ ਤਨਖਾਹ ਤੋਂ ਕੰਮ ਕਰ ਰਿਹਾ। ਕੁਝ ਕੰਟਰੋਲਰ ਜਿਹੜੇ ਉਹ ਕੰਮ ਨੂੰ ਇੱਕ ਤਾਂ ਮਿਸ ਕਰ ਰਹੇ ਆ। ਅਸੀਂ ਲਗਾਤਾਰ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹਾਂ। ਅੱਜ ਦੇ ਦਿਨ ਵੀ ਸਭ ਤੋਂ ਵੱਡਾ ਅਸਰ ਇਹਨਾਂ ਦੇ ਉੱਤੇ ਪੈ ਰਿਹਾ ਹੈ। ਸੋ ਇਹਦਾ ਅਸਰ ਇਹ ਆ ਕਿ ਜਹਾਜ਼ ਕੰਟਰੋਲ ਨਹੀਂ ਹੋ ਰਹੇ। ਇੱਕ ਏਅਰਪੋਰਟ ਦੇ ਉੱਤੇ ਕਿੰਨੇ ਜਹਾਜ਼ ਉਤਰਨੇ ਆ, ਕਿੰਨੇ ਚੜ੍ਹਨੇ ਆ, ਕਿਹਨੇ ਕਿੱਧਰ ਨੂੰ ਜਾਣਾ, ਇਹਨੂੰ ਕੰਟਰੋਲ ਕਰਨ ਦਾ ਕੰਮ ਏਅਰ ਟ੍ਰੈਫਿਕ ਕੰਟਰੋਲਰ ਦਾ ਆ। ਇਹ ਕੰਮ ਇੱਥੇ ਪੂਰੀ ਤਰ੍ਹਾਂ ਹੋ ਨਹੀਂ ਰਿਹਾ। ਹੁਣ ਇਹ ਨਹੀਂ ਹੈ ਕਿ ਉਹ ਖਤਰਾ ਆ, ਇਹਦੇ ਨਾਲ ਲੋਕ ਹੁਣ ਜਹਾਜ਼ ਦੇ ਸਫ਼ਰ ਤੋਂ ਡਰ ਰਹੇ ਆ। ਜਦ ਏਅਰ ਟ੍ਰੈਫਿਕ ਕੰਟਰੋਲਰ ਹੀ ਹੈ ਨਹੀਂ ਤੇ ਸਾਨੂੰ ਜਾਨ ਨੂੰ ਖਤਰਾ ਹੋ ਸਕਦਾ। ਇਹਦੇ ਵਿੱਚ ਜਿਹੜੇ ਮਹੱਤਵਪੂਰਨ ਗੱਲ ਇਹ ਆ ਕਿ ਖਤਰਾ ਨਹੀਂ ਆ ਪਰ ਡਿਲੇ ਆ, ਮਤਲਬ ਓਨੀਆਂ ਫਲਾਈਟਾਂ ਚੜ੍ਹ ਨਹੀਂ ਰਹੀਆਂ, ਉਤਰ ਨਹੀਂ ਰਹੀਆਂ, ਤੇ ਉਹਨਾਂ ਦੇ ਵਿੱਚ ਵੱਡਾ ਫਰਕ ਆ। ਕੁਛ ਜਿਹੜੇ ਕੰਟਰੋਲਰ ਆ ਉਹ ਕਿਉਂਕਿ ਹੁਣ ਕੰਮ ਬਹੁਤ ਆ, ਇੱਕ ਤਾਂ ਕੰਮ ਪੰਜਾਂ ਦੀ ਥਾਂ 6 ਦਿਨ ਕਰਨਾ ਪੈਂਦਾ, 10 ਘੰਟੇ ਕਰਨਾ ਪੈਂਦਾ, ਤਨਖਾਹ ਫੇਰ ਨਹੀਂ ਮਿਲਦੀ ਕਿਉਂਕਿ ਸਰਕਾਰ ਸ਼ਟ ਡਾਊਨ ਆ। ਜਦੋਂ ਤਨਖਾਹ ਫੇਰ ਨਹੀਂ ਮਿਲਦੀ, ਉਹਨੂੰ ਪੂਰਾ ਕਰਨ ਦੇ ਲਈ ਉਹਨੂੰ ਕੋਈ ਨਵੀਂ ਹੋਰ ਕੰਮ ਕਰਨਾ ਪੈਂਦਾ, ਊਬਰ ਲਿਫਟ ਕੋਈ ਚਲਾਉਣੀ ਪੈਂਦੀ ਹੈ ਤਾਂ ਕਿ ਘਰ ਦਾ ਖਰਚਾ ਚੱਲਦਾ ਰੱਖਣ। ਸੋ ਇਹਦੇ ਵਿੱਚ ਉਹਨਾਂ ਕੋਲ ਇੱਕ ਹੱਲ ਹੁੰਦਾ ਕਿ ਉਹ ਸਿੱਕ ਕਾਲ ਕਰ ਦਿੰਦੇ ਕਿ ਜੀ ਅਸੀਂ ਬਿਮਾਰ ਆ। ਜਦੋਂ ਉਹ ਜਿਹੜੇ ਰੈਗੂਲਰ ਹੈਗੇ ਆ ਉਹ ਸਿੱਕ ਕਾਲ ਕਰ ਦਿੰਦੇ ਆ, ਤਾਂ ਉਹਦਾ ਅਸਰ ਇਹ ਪੈਂਦਾ ਕਿ ਬਾਕੀਆਂ ਦਾ ਕੰਮ ਵੱਧ ਜਾਂਦਾ। ਸੋ ਇਹਦੇ ਨਾਲ ਇੱਕ ਨਵਾਂ ਜਿਹੜਾ ਸੰਕਟ ਆ ਉਹ ਅਮਰੀਕਾ ਦੇ ਵਿੱਚ ਇਸ ਵੇਲੇ ਪੈਦਾ ਹੋਇਆ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।